ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਨ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਤਾਈ ਇਅਰਸ ਤੋਂ ਬਾਅਦ ਦਿੱਲੀ ਵਿੱਚ ਗਵਰਨਮੈਂਟਸ ਆਈ ਬੀਜੇਪੀ ਦੀ। ਸਾਡੇ ਨਾਲ ਹੈ ਰਾਕੇਸ਼ ਰਾਠੌੜ ਜੀ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਰ, ਤੁਸੀਂ ਕੀ ਕਹਿਣਾ ਜੀ, ਅੱਜ ਦਾ ਤੁਹਾਡਾ ਮੇਨ ਮਕਸਦ ਕੀ ਹੈ? ਡਿਸਟ੍ਰਿਕਟ ਫ਼ਰੀਦਕੋਟ, ਬਾਬਾ ਫਰੀਦ ਦੀ ਪਾਵਨ ਸ਼੍ਰੀ ਨਗਰੀ ਚ ਆਏ ਹਾਂ, ਤੁਹਾਡਾ ਕੀ ਕਹਿਣਾ?
ਅ, ਅੱਜ ਜੀ ਮੈਂ ਇੱਥੇ ਜੇ ਆਇਆ ਹਾਂ ਤੇ ਸਪੈਸ਼ਲੀ ਬਜਟ ਜਿਹੜਾ ਹੈ ਦੋ ਹਜ਼ਾਰ ਪੱਚੀ ਦੋ ਹਜ਼ਾਰ ਛੱਬੀ ਦਾ, ਜਿਹੜਾ ਬਜਟ ਇੱਕ ਫਰਵਰੀ ਨੂੰ ਪ੍ਰਸਤੁਤ ਕੀਤਾ ਗਿਆ ਸੰਸਦ ਦੇ ਵਿੱਚ, ਉਹਦੇ ਬਾਰੇ ਚਰਚਾ ਕਰਨਾ ਹੈ। ਸਾਡੇ ਸ- ਪੂਰੇ ਪੰਜਾਬ ਦੇ ਵਿੱਚ ਸਭ ਬੀਜੇਪੀ ਦੇ ਲੀਡਰ ਸਾਰੇ ਸੂ- ਅ, ਜ਼ਿਲ੍ਹਿਆਂ 'ਚ ਜਾ ਰਹੇ ਨੇ ਔਰ ਇਹ ਸਾਰੀ ਗੱਲਬਾਤ ਕਰ ਰਹੇ ਨੇ। ਮੇਰੀ ਡਿਊਟੀ ਇੱਥੇ ਅੱਜ ਫ਼ਰੀਦਕੋਟ ਦੀ ਲੱਗੀ ਸੀ ਤੇ ਫਰੀਦ ਫ਼ਰੀਦਕੋਟ ਪਹੁੰਚਾ ਔਰ ਬਜਟ ਦੇ ਬਾਰੇ ਇੱਥੇ ਗੱਲ ਕਰਨਾ ਹੈ।
ਸਰ, ਇੱਕ ਕੁਐਸਚਨ ਆ ਸਿਰਫ। ਅ, ਦੇਖੋ, ਲੇਡੀਜ਼ ਵਿੰਗ ਦੇ ਕਾਫੀ ਪ੍ਰੋਬਲਮਸ, ਮਤਲਬ ਕਿ ਜੋ ਦੀ ਗਵਰਨਮੈਂਟਸ ਆਈ ਆ, ਕਿਤੇ ਨਾ ਕਿਤੇ ਇਹ ਵੀਕ ਪੁਆਇੰਟਸ ਆ ਰਿਹਾ ਵੀ ਲੇਡੀਜ਼ ਵਿੰਗ ਨੂੰ, ਵਰਕਰਸ ਨੂੰ ਪਿੱਛੇ ਰੱਖਿਆ ਗਿਆ। ਕੀ ਇਹ ਵੀਕਨੈਸ ਪੁਆਇੰਟ ਆਮ ਆਦਮੀ ਪਾਰਟੀ ਲਈ, ਇਹ ਗੱਲ ਸਹੀ ਹੈ?
ਆਮ ਆਦਮੀ ਪਾਰਟੀ ਦਾ ਸਿਰਫ ਇਹੀ ਵੀਕ ਪੁਆਇੰਟ ਨਹੀਂ ਹੈ ਜੀ, ਆਮ ਆਦਮੀ ਪਾਰਟੀ ਤਾਂ ਪੂਰੀ ਤਰ੍ਹਾਂ ਫੇਲ ਹੋ ਗਈ ਹੈ। ਅਸੀਂ ਪੰਜਾਬ 'ਚ ਜੇ ਹਾਲਾਤ ਦੇਖੇ ਜਾਣ, ਬਾਨਵੇਂ ਸੀਟਾਂ ਲੈ ਕੇ ਜਿਹੜੀ ਸਰਕਾਰ ਬਣਾਇਆ ਬਣਾਵੇ ਪਾਰਟੀ, ਔਰ ਜੋ ਵਾਅਦੇ ਉਹਨਾਂ ਨੇ ਕੀਤੇ ਸੀ, ਉਹਨਾਂ 'ਚ ਕੋਈ ਵੀ ਵਾਅਦਾ ਉਹਨਾਂ ਨੇ ਪੂਰਾ ਨਹੀਂ ਕੀਤਾ। ਚਾਹੇ ਹਜ਼ਾਰ ਰੁਪਇਆ ਭੈਣਾਂ ਨੂੰ ਦੇਣ ਦੀ ਗੱਲ ਹੋਏ, ਅ, ਜਿਹੜੇ ਅ, ਲੋਕਾਂ ਨੂੰ ਜੌਬਸ ਦੇਣ ਦੀ ਗੱਲ ਹੋਵੇ, ਜਿਹੜਾ ਇਨਫਰਾਸਟ੍ਰਕਚਰ ਬਣਾਉਣ ਦੀ ਗੱਲ ਹੋਵੇ ਜਾਂ ਲਾਅ ਐਂਡ ਆਰਡਰ ਸੁਧਾਰਨ ਦੀ ਗੱਲ ਹੋਵੇ, ਪੰਜਾਬ ਨੂੰ ਬਹੁਤ ਅ, ਤਰੱਕੀ ਵਾਲਾ ਸੂਬਾ ਬਣਾ ਕੇ ਦਿਖਾਵਾਂਗੇ, ਉਹ ਗੱਲ ਹੋਵੇ, ਇਹ ਸਾਰੀਆਂ ਗੱਲਾਂ ਉਹਨਾਂ ਨੇ ਜਦੋਂ ਆਪਣੇ ਏਜੰਡੇ 'ਚ ਕਹੀਆਂ ਸੀ ਤੇ ਉਹਨਾਂ 'ਚੋਂ ਕੋਈ ਵੀ ਗੱਲ ਉਹਨਾਂ ਦੀ ਪੂਰੀ ਨਹੀਂ ਹੋਈ ਹੈ। ਪੂਰੀ ਤਰ੍ਹਾਂ ਫੇਲ ਹੈ ਔਰ ਮਹਿਲਾਵਾਂ ਦੇ ਵਾਸਤੇ ਤੇ ਬਿਲਕੁਲ ਮੈਂ ਕਹਾਂਗਾ ਕਿ ਬਹੁਤ ਬੁਰੀ ਤਰ੍ਹਾਂ ਉਹਨਾਂ ਦਾ ਸਾਰਾ ਏਜੰਡਾ ਫੇਲ ਹੋਇਆ ਹੈ।
ਸਤਾਈ ਸਤਾਈ ਮੈਜਿਕ ਦਿਸ ਪ੍ਰੋਸੈਸ ਨੈਕਸਟ, ਮਤਲਬ ਕਿ ਜੋ ਇਲੈਕਸ਼ਨਸ ਆ ਰਹੇ ਆ, ਸਰ, ਮਤਲਬ ਕਿ ਹਰ ਇੱਕ ਆਮ ਆਦਮੀ ਦੇਖਿਆ ਜਾਵੇ, ਚਾਹੇ ਲੇਡੀਜ਼ ਹੈ ਚਾਹੇ ਜੈਂਟਸ ਆ, ਕੋਈ ਵੀ ਹੈ, ਉਹਦੀ ਕੋਸ਼ਿਸ਼ ਹੁੰਦੀ ਵੀ ਸਾਡੀ ਹਰ ਤਰ੍ਹਾਂ ਦੀ ਫੈਸਿਲਿਟੀਜ਼ ਅਵੇਲੇਬਲ ਹੋਵੇ, ਚਾਹੇ ਪਾਣੀ ਦੀ ਹੈ, ਚਾਹੇ ਐਜੂਕੇਸ਼ਨ ਦੀ ਹੈ। ਅੱਜ ਭਗਵੰਤ ਮਾਨ ਜੀ ਨੇ ਲੈਪਟਾਪ ਪ੍ਰੋਵਾਈਡ ਕੀਤੇ ਆ ਲੁਧਿਆਣੇ ਦੇ ਵਿੱਚ। ਇਸ ਤਰ੍ਹਾਂ ਤੁਹਾਡੇ ਤੋਂ ਵੀ ਐਕਸੈਪਟੇਸ਼ਨ ਉਮੀਦ ਲੋਕਾਂ ਨੇ ਅਵਾਈ- ਲਾਈ ਹੋਗੀ। ਜੇਕਰ ਅਸੀਂ ਪੰਜਾਬ 'ਚ ਚੇਂਜਿੰਗ ਕਰਦੇ ਹਾਂ ਤੇ ਤੁਹਾਡੇ ਵੱਲੋਂ ਕੀ ਕੀ ਕੰਮ ਕੀਤੇ ਜਾਣਗੇ ਜੋ ਤੁਸੀਂ ਦੱਸੋ?
ਬਜਟ ਦੀ ਜਿਹੜੀ ਹਾਈਲਾਈਟ ਹੈ, ਉਹਦੇ 'ਚ ਇੱਕ ਜਿਹੜੀ ਗੱਲ ਕਹੀ ਗਈ ਹੈ ਕਿ ਅਸੀਂ ਪੂਰੇ ਦੇਸ਼ 'ਚ ਜ਼ੀਰੋ ਪਰਸੈਂਟ ਗਰੀਬੀ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਪੂਰੀ ਤਰ੍ਹਾਂ ਗਰੀਬੀ ਖਤਮ ਹੋਵੇ। ਔਰ ਖਾਸ ਤੌਰ ਤੇ ਜਿਹੜੇ ਬਜਟ ਦੇ ਉੱਤੇ ਮੈਂ ਗੱਲ ਕਰਨ ਆਇਆ, ਉਹਦੇ 'ਚ ਜਿਹੜੀ ਟੈਕਸ ਐਗਜ਼ੈਂਪਸ਼ਨ ਦੀ ਲਿਮਿਟ ਦਿੱਤੀ ਹੈ, ਵਧਾਈ ਗਈ ਹੈ। ਉਹਦੇ ਨਾਲ ਜਿਹੜਾ ਮਿਡਲ ਕਲਾਸ ਹੈ ਜਾਂ ਜਿਹੜੇ ਗਰੀਬ ਲੋਕ ਨੇ, ਜਿਨ੍ਹਾਂ ਦੀ ਥੋੜ੍ਹੀ ਇਨਕਮ ਤੇ ਵੀ ਇਨਕਮ ਟੈਕਸ ਲੱਗਦਾ ਸੀਗਾ ਔਰ ਹਮੇਸ਼ਾ ਹੀ ਚਰਚਾ ਹੁੰਦੀ ਸੀ ਕਿ ਸਾਨੂੰ ਬਹੁਤ ਸਾਰਾ ਟੈਕਸ ਦੇਣਾ ਪੈਂਦਾ ਸਰਕਾਰ ਨੂੰ, ਤੇ ਉਹ ਪੂਰੀ ਤਰ੍ਹਾਂ ਖਤਮ ਹੋ ਗਿਆ। ਬਾਰਾਂ ਲੱਖ ਤੱਕ, ਮਤਲਬ ਜਿਹਨੂੰ ਜਿਸ ਵਿਅਕਤੀ ਦੀ, ਜਿਸ ਪਰਿਵਾਰ, ਜਿਸ ਸਾਥੀ ਦੀ ਇਨਕਮ ਜਿਹੜੀ ਹੈ ਇੱਕ ਲੱਖ ਰੁਪਏ ਮਹੀਨਾ ਹੈ ਤੇ ਬਾਰਾਂ ਲੱਖ ਰੁਪਏ ਸਾਲ ਦੀ ਹੈ, ਉਹਦੇ ਤੇ ਕੋਈ ਟੈਕਸ ਨਹੀਂ ਹੈ। ਸੋ ਮੈਂ ਮੈਨੂੰ ਐਸਾ ਲੱਗਦਾ ਹੈ ਕਿ ਬਹੁਤ ਬੜੀ ਰਾਹਤ ਜਿਹੜੀ ਹੈ ਇੱਕ ਮਿਡਲ ਕਲਾਸ ਔਰ ਜਿਹੜੇ ਗਰੀਬ ਲੋਕ ਨੇ ਉਹਨਾਂ ਨੂੰ ਮਿਲੀ ਹੈ। ਇਹਦੇ 'ਚ ਕੋਈ ਇਨਕਮ ਟੈਕਸ ਨਹੀਂ ਲੱਗੇਗਾ, ਉਹਦੇ 'ਚ ਉਹਨਾਂ ਦਾ ਜੀਵਨ ਜਿਹੜਾ ਹੈ ਹੋਰ ਉਹਦਾ ਸੁਧਾਰ ਹੋਏਗਾ ਔਰ ਉਥਾਨ ਹੋਏਗਾ, ਐਸਾ ਮੇਰਾ ਮੰਨਣਾ ਹੈ।
Thank you sir. ਇਹ ਸਨ ਸਾਡੇ ਨਾਲ ਰਾਕੇਸ਼ ਰਾਠੌੜ ਜੀ। ਦੇਖੋ, ਹੁਣ ਨੈਕਸਟ ਕੀ ਸਤਾਈ ਵਿੱਚ ਕੀ ਆਂਦਾ ਹੈ ਅੱਗੇ, ਇੱਕ ਨਵਾਂ ਚੇਂਜਿੰਗ ਫਰੋਮ ਦਾ ਪੰਜਾਬ ਰਹਿੰਦਾ ਜਾਂ ਇੱਕ ਨਵੀਂ ਚੇਂਜਿੰਗ ਆਂਦੀ ਹੈ, ਇਹ ਅਸੀਂ ਦੇਖਦੇ ਹਾਂ।